ਉਧਰ ਜੌਰਜੀਆ ਦੇ ਵਿੱਚ ਗਿਆਰਾਂ ਭਾਰਤੀਆਂ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਗੈਸ ਲੀਕ ਹੋਣ ਕਰਕੇ ਬਾਰਾਂ ਲੋਕਾਂ ਦੀ ਜਾਨ ਚਲੀ ਗਈ। ਬਾਰਾਂ ਜਾਣਿਆਂ ਚੋਂ ਗਿਆਰਾਂ ਭਾਰਤੀ ਦੱਸੇ ਜਾ ਰਹੇ ਨੇ। ਮਰਨ ਵਾਲਿਆਂ ਦੇ ਵਿੱਚੋਂ ਦੋ ਪੰਜਾਬ ਦੇ ਸੁਨਾਮ ਦੇ ਦੱਸੇ ਜਾ ਰਹੇ ਨੇ। ਸੁਨਾਮ ਦੇ ਜੋੜੇ ਦੀ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਰਵਿੰਦਰ ਸਿੰਘ ਤੇ ਪਤਨੀ ਗੁਰਵਿੰਦਰ ਸਿੰਘ ਦੀ ਮੌਤ ਦੱਸੀ ਜਾ ਰਹੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਨਵ ਵਿਆਹਿਆ ਜੋੜਾ ਸੀ ਰਵਿੰਦਰ ਸਿੰਘ ਤੇ ਪਤਨੀ ਗੁਰਵਿੰਦਰ। ਜੌਰਜੀਆ 'ਚ ਭਾਰਤੀ ਰੈਸਟੋਰੈਂਟ ਦੇ ਵਿੱਚ ਹੋਏ ਹਾਦਸੇ ਦੌਰਾਨ ਗਿਆਰਾਂ ਪੰਜਾਬੀਆਂ ਤੇ ਇੱਕ ਵਿਦੇਸ਼ੀ ਸੁਮਿਤ ਸਮੇਤ ਬਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਚੋਂ ਸੁਨਾਮ ਦੇ ਇੱਕ ਪਰਿਵਾਰ ਦੇ ਰਵਿੰਦਰ ਸਿੰਘ ਤੇ ਪਤਨੀ ਗੁਰਵਿੰਦਰ ਕੌਰ ਦੀ ਮੌਤ ਹੋ ਚੁੱਕੀ ਹੈ। ਭਾਰਤ ਤੇ ਇਸ ਦੇ ਰਿਸ਼ਤੇਦਾਰ ਇਸ ਦੀ ਮਾੜੀ ਹਾਲਤ ਤੇ ਰੋ ਪਏ, ਕਿਉਂਕਿ ਉਹਨਾਂ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਇਹ ਹਾਦਸਾ ਅਠਾਰਾਂ ਦਸੰਬਰ ਨੂੰ ਅਰਵਿੰਦਰ ਸਿੰਘ ਤੇ ਗੁਰਵਿੰਦਰ ਕੌਰ ਦੀ ਪਹਿਲੀ ਬਰਸੀ ਸੀ।
ਸੰਗ ਲਾਡੀ ਨੂੰ ਹੱਸ ਰਿਹਾ, ਕਹਿੰਦਾ ਲਾਡੀ ਤੈਨੂੰ ਭਾਬੀ ਕੁੱਟਦੀ ਆ। ਹੱਸਣ ਲੱਗ ਗਿਆ ਇਹ ਸੰਕੋ ਦੀ ਬਹੂ ਨੇ ਫੋਨ ਖੋਲਿਆ ਇੱਕ ਲਖਤ, ਕਹਿੰਦੀ ਤੈਨੂੰ ਕੁੱਟਦੀ ਹੋਣੀ, ਮੈਨੂੰ ਮੈਂ ਕੋਈ ਨਹੀਂ ਕੁੱਟਦੀ, ਤੈਨੂੰ ਗੁਰਵਿੰਦਰ ਕੁੱਟਦੀ ਹੋਣੀ। ਹੱਸ ਪਿਆ, ਕਹਿੰਦਾ ਮੇਰੀ ਮਾਤਾ ਨਾਲ ਗੱਲ ਕਰਾ ਦੇ। ਮੇਰੇ ਨਾਲ ਗੱਲ ਕਰੀ ਆ, ਮਾਂ ਕਿਵੇਂ ਆ? ਮਾਂ ਠੀਕ ਆ ਪੁੱਤ, ਤੁਹਾਨੂੰ ਦੇਖ ਕੇ ਠੀਕ ਆ ਮੈਂ, ਤੁਸੀਂ ਮੇਰੇ ਫੰਗ ਆ ਗਏ ਮੰਗਾ। ਫਿਰ ਹੱਸ ਪਿਆ। ਮੈਂਨੇ ਕਿਹਾ ਮਾਂ ਤੇਰਾ ਜੀ ਨਹੀਂ ਲੱਗਦਾ, ਕਿਵੇਂ ਬੈਠਾ ਤੂੰ ਕੱਲਾ ਜਾਈ? ਕਹਿੰਦਾ ਮਾਸੀ ਮੇਰਾ ਜੀ ਨਹੀਂ ਲੱਗਦਾ, ਪਰ ਉਹ ਅਸੀਂ ਦਸ ਬਾਰਾਂ ਜਣੇ ਹੋ ਰਹੇ, ਕਹਿੰਦਾ ਆਪਣੀ ਇੰਡੀਆ ਗਈਆਂ, ਕਹਿੰਦਾ ਦਸ ਬਾਰਾਂ ਹੱਸ ਖੇਡ ਕੇ ਟਾਈਮ ਕੱਢ ਲੈਂਦੇ ਕਹਿੰਦਾ ਅਸੀਂ। ਫਿਰ ਕਹਿੰਦਾ ਮਾਸੀ ਮੈਂ ਤਾਂ ਥੋੜ੍ਹਾ ਚਿਰ ਹੀ ਰਹਾਂਗਾ, ਪੰਜ ਕੁ ਸਾਲ ਮਗਰੋਂ ਮੈਂ ਆ ਜਾਵਾਂਗਾ ਉਰੇ। ਕਹਿੰਦਾ ਇਹ ਗੱਲਾਂ ਹੋਈਆਂ ਮੇਰੇ ਨਾਲ ਵੈਸੇ ਉਹਦੀਆਂ। ਉਸ ਤੇ ਮਗਰੋਂ ਬਸ ਮੈਂ ਪੁੱਛ ਰਿਹਾ, ਮਹਾ ਬਹੂ ਕੀ ਗੱਲ ਕਰਾ ਦੇ। ਕਹਿੰਦਾ ਮਾਸੀ ਪੰਜ ਕੁ ਮਿੰਟ ਦਾ ਰਸਤਾ, ਕਹਿੰਦਾ ਮੈਂ ਪੰਜ ਮਿੰਟ ਆਏਗੀ, ਕਹਿੰਦਾ ਮੈਂ ਤੇਰੀ ਗੁਰਵਿੰਦਰ ਨਾਲ ਗੱਲ- ਗੋਰੀ ਨਾਲ ਗੱਲ ਕਰਾ ਦਿਆਂਗਾ। ਉਹਨੂੰ ਗੋਰੀ ਕਹਿੰਦੇ ਆ ਉੱਥੇ, ਬਹੂ ਨੂੰ ਗੋਰੀ ਕਿਹਾ ਕਰਦੇ। ਇਹ ਗੱਲਾਂ ਹੋਈਆਂ ਮੇਰੇ ਨਾਲ। ਜੇ ਮੈਨੂੰ ਪਤਾ ਹੁੰਦਾ ਮੈਂ ਗੱਲਾਂ ਹੀ ਲਾਈ ਰੱਖਦੀ ਉਸਨੂੰ।
ਮੇਰਾ ਬ੍ਰਦਰ ਰਵਿੰਦਰ ਸਿੰਘ ਅਤੇ ਸਾਡੀ ਭਰਜਾਈ ਗੁਰਵਿੰਦਰ ਕੌਰ, ਜੋ ਕਿ ਮਾਰਚ ਮਹੀਨੇ ਤੇਰ੍ਹਾਂ ਤਰੀਕ ਨੂੰ ਇੱਥੋਂ ਇੰਡੀਆ ਤੋਂ ਜੋਰਜੀਆ ਗਏ ਸੀ ਅਤੇ ਉੱਥੇ ਇੱਕ ਤੇਰ੍ਹਾਂ ਤਰੀਕ ਨੂੰ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਉਹਨਾਂ ਦੋਨਾਂ ਦੀ ਡੈਥ ਹੋ ਗਈ ਆ। ਅਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਤੋਂ ਕਿ ਸਾਡੀਆਂ ਜੋ ਉਹਨਾਂ ਦੀਆਂ ਬੋਡੀਆਂ ਉੱਥੇ ਜੋਰਜੀਆ ਪਈਆਂ ਨੇ, ਕਿ ਸਾਨੂੰ ਉਹ ਇੰਡੀਆ ਬੋਡੀਆਂ ਦਿੱਤੀਆਂ ਜਾਣ। ਅਸੀਂ ਸਰਕਾਰ ਤੋਂ ਹੋਰ ਕੋਈ ਮੰਗ ਨਹੀਂ ਕਰਦੇ ਕਿ ਸਾਨੂੰ ਕੋਈ ਪੈਸਾ ਜਾਂ ਕੋਈ ਚੀਜ਼, ਸਾਨੂੰ ਕੁਝ ਨਹੀਂ ਚਾਹੀਦਾ। ਸਾਨੂੰ ਸਿਰਫ ਇੱਕੋ ਹੈਲਪ ਚਾਹੀਦੀ ਹੈ ਕਿ ਉਹਨਾਂ ਦੀਆਂ ਬੋਡੀਆਂ ਛੇਤੀ ਤੋਂ ਛੇਤੀ ਸਾਡੇ ਇੰਡੀਆ, ਸਾਡੇ ਗ੍ਰਹਿ ਸੁਨਾਮ ਵਿਖੇ ਭੇਜਿਆ ਜਾਣ। ਅਸੀਂ ਇਸ ਲਈ ਸਰਕਾਰ ਦੇ ਬਹੁਤ ਹੀ ਧੰਨਵਾਦੀ ਹੋਵਾਂਗੇ।
ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਮਾਨਸਾ ਤੋਂ ਭੁਪਿੰਦਰ ਸਿੰਘ ਜੁੜ ਗਏ ਨੇ ਸਾਡੇ ਪੱਤਰਕਾਰ, ਉਹਨਾਂ ਤੋਂ ਪੂਰੀ ਜਾਣਕਾਰੀ ਲੈ ਲੈਂਦੇ ਹਾਂ। ਭੁਪਿੰਦਰ, ਇਹ ਨਵ ਵਿਆਹਿਆ ਜੋੜਾ ਜਿਹੜਾ ਹੈ ਉਹ ਵਿਦੇਸ਼ ਗਿਆ ਹੋਇਆ ਸੀ ਤੇ ਉੱਥੇ ਇਹਨਾਂ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਮੰਗ ਕਰ ਰਿਹਾ ਹੈ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈ ਉਹ ਘਰ ਲਿਆਈ ਜਾਵੇ। ਤੇ ਅੱਗੇ ਹੋਰ ਕੀ ਕੁਝ ਜਾਣਕਾਰੀ ਹੈ ਕਿ ਕਿੰਨੇ ਦਿਨ ਪਹਿਲਾਂ ਇਹ ਜਿਹੜੇ ਨੇ ਵਿਦੇਸ਼ ਪਹੁੰਚੇ ਸੀਗੇ?
ਬਿਲਕੁਲ, ਮੈਂ ਤੁਹਾਨੂੰ ਦੱਸਦਾ ਮੈਂ ਜਿਹੜੇ ਮਾਨਸਾ ਦੇ ਵਿੱਚੋਂ ਦੋ ਸੀ, ਇੱਕ ਲੜਕਾ ਤੇ ਇੱਕ ਲੜਕੀ। ਜੋ ਮਾਨਸਾ ਦਾ ਲੜਕਾ ਸੀ ਹਰਵਿੰਦਰ ਸਿੰਘ, ਖੋਖਰ ਖੁਰਦ ਦਾ ਰਹਿਣ ਵਾਲਾ ਸੀਗਾ, ਉਹ ਵੀ ਉੱਥੇ ਗਿਆ ਹੋਇਆ ਸੀ ਕਾਫੀ ਲੰਮੇ ਸਮੇਂ ਤੋਂ ਸੀ। ਤੇ ਦੂਸਰੀ ਜਿਹੜੀ ਸਾਡੀ ਜਿਹੜੀ ਦੂਸਰੀ ਲੜਕੀ ਹੈ ਜੀ, ਲੜਕੀ ਹੈਗੀ ਸਤਾਈ ਸਾਲ ਦੀ ਲੜਕੀ ਹੈ ਤੇ ਉਹ ਪਿੰਡ ਝੰਡਾ ਕਲਾਂ ਮਾਨਸਾ ਦੇ ਵਿੱਚ ਹੀ ਆਉਂਦਾ ਹੈ।
ਜੀ ਜੀ ਹੂੰ
ਤੇ ਉਸ ਮਨਿੰਦਰ ਕੌਰ ਦਾ ਵੀ ਛੇ ਸਾਲ ਪਹਿਲਾਂ ਗਈ ਹੋਈ ਸੀ। ਇਹਦਾ ਭਰਾ ਵੀ ਬਾਹਰ ਹੀ ਰਹਿੰਦਾ, ਲੇਕਿਨ ਅਚਨਚੇਤ ਉੱਥੇ ਜਿਵੇਂ ਦੱਸਿਆ ਜਾ ਰਿਹਾ ਸੂਤਰਾਂ ਨੂੰ ਵੀ ਹੈਗਾ ਦੇ ਉੱਥੇ ਜਦੋਂ ਇਹ ਅੰਦਰ ਪਏ ਸੀ ਤਾਂ ਜਿਹੜਾ ਜਨਰੇਟਰ ਦਾ ਧੂੰਆਂ ਸੀ ਉਹ ਬਾਹਰ ਨਾ ਨਿਕਲ ਕੇ ਅੰਦਰ ਆ, ਜਿਸ ਕਾਰਨ ਇਹ ਇਹਨਾਂ ਦੀ ਉੱਥੇ ਮੌਕੇ ਤੇ ਮੌਤ ਹੋ ਗਈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭੁਪਿੰਦਰ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਇਹ ਜੋੜਾ ਜਿਹੜਾ ਹੈ ਉਹ ਵਿਦੇਸ਼ ਕਮਾਈ ਕਰਨ ਗਿਆ ਸੀ, ਪਰ ਉੱਥੇ ਇਹਨਾਂ ਦੀ ਮੌਤ ਹੋ ਗਈ ਹੈ।